ਹੈਂ? ਉਹ ਬੱਲੇ, ਉਹ ਬੱਲੇ ਪੁੱਤਰਾ, ਉਹ ਬੱਲੇ ਪੁੱਤਰਾ।
ਉਹ ਫਿਰ ਅਸੀਂ ਹੁਣ ਚੱਪੂਆਂ ਦੇ ਨਾਲ ਹੀ ਲੈ ਕੇ ਆਏ ਸੀ ਫਿਰ ਰਾਤ ਅਸੀਂ।
ਹੋਰ ਠੀਕ ਠਾਕ ਹੈ? ਉਸੇ ਨੂੰ ਨਹੀਂ, ਉੱਥੋਂ ਤੇ ਫਿਰ ਉਹ ਤੇ ਬੇੜੀ ਤੇ ਚੱਪੂ ਹੈਗੇ ਹੀ ਆ, ਉਹਦੇ ਨਾਲ ਲੈ ਹੀ ਜਾਓਗੇ ਤੁਸੀਂ?
ਲੈ ਜਾਂਗੇ, ਡੇਰੇ ਤੱਕ ਸਾਨੂੰ ਪਹੁੰਚਦਾ ਕਰੋ।
ਕਿੰਨੇ ਘਰ ਹੈ ਉੱਥੇ ਟੋਟਲ?
ਉੱਥੇ 60 65 ਘਰ ਹੈਗੇ ਜੀ।
60 ਘਰ?
ਹਾਂਜੀ, ਨਾਲ ਪਾਰਾ ਰੂਪੇ ਕੇ ਪਾ ਕੇ 65 ਬਣ ਜਾਂਦੇ।
ਚਲੋ ਤੁਸੀਂ ਨਾ ਇਸ ਤਰ੍ਹਾਂ ਕਰੋ, ਸਰਪੰਚ ਨੂੰ ਸੱਦੋ, 65 ਤੋੜੇ ਦੇ ਦੇਣੇ ਤੁਹਾਨੂੰ, ਬਾਕੀ ਫੇਰ ਮੁੜ ਕੇ। ਅੱਛਾ, ਸਰਪੰਚ ਦਾ ਮੁੰਡਾ, ਠੀਕ ਆ। ਤੇ ਉਹ ਸਾਰੇ ਨਾਲ ਦੇ ਬੰਦੇ ਲੈ ਆ ਫਿਰ।
ਨਾਲ ਆ ਗਏ।
ਆ ਗਏ ਆ? ਚਲੋ। ਸਤਿ ਸ਼੍ਰੀ ਅਕਾਲ ਭੈਣਾ। ਹੋਰ ਬਾਬਾ ਜੀ? ਆ ਰੱਖ ਲਈ ਦਿਲਬਾਗ, ਜੇ ਕੋਈ ਆਇਆ ਚੁੱਕ ਲਈ ਫੋਨ ਵੇਖ ਕੇ, ਜੇ ਕੋਈ ਖਾਸ ਹੋਇਆ ਤੇ ਚੁੱਕ ਲਈ, ਛੱਡ ਨਾ ਦੇ। ਆ ਫੋਨ ਚੁੱਕ ਲਿਆ ਕਰ। ਉਹ ਲਿਆ ਮੈਂ ਚਲਾਣਾ, ਨਹੀਂ ਚੱਲਦਾ ਤੇ ਹੈ, ਚੱਲਦਾ ਨਹੀਂਗਾ ਤੇ ਫਿਰ ਚੱਲ ਕਰ ਲਾ ਫਿਰ ਅੱਗੇ ਜੇ ਚੱਲਦਾ ਤੇ। ਆ ਗੱਡੀ ਅੱਗੇ ਕਰ ਦਿਓ, ਆ ਗੱਡੀ, ਆ ਟੋਨੀ ਗੱਡੀ ਅੱਗੇ ਕਰ ਦਿਓ ਟੋਨੀ। ਸਤਿ ਸ਼੍ਰੀ ਅਕਾਲ ਭਾਊ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ?
ਮੈਂ ਚੱਲੋਗੇ ਤੂੰ ਉੱਥੇ ਜਾਓ ਭਲਾ।
ਉੱਥੇ ਜਾਣਾ, ਜਾਣਾ ਉੱਥੇ, ਜਾਣਾ ਉੱਥੇ।
ਇੰਨੀ ਲੈ ਕੇ ਆਇਆ।
ਜਾਣਾ ਉੱਥੇ, ਚੱਲਦੇ। ਠੀਕ ਆ, ਚੱਲ ਆ ਗੱਡੀ ਤੇ ਨਹੀਂ, ਤੂੰ ਚਲਾ ਕੇ ਨਹੀਂ, ਨਹੀਂ ਚਲਾ ਆ ਕਰ ਅੱਗੇ।
ਚੜ੍ਹ ਜਾਓ ਉੱਤੇ, ਚੜ੍ਹ ਜਾਓ। ਵੇਖੀ, ਉਹ ਤੋਂ ਨਹੀਂ ਚੱਲਦਾ, ਤੁਸੀਂ ਫੜੋ।
ਉਹ ਲਿਆ, ਲਿਆ ਮੈਂ ਚਲਾ। ਚੱਲ ਖਲੋ ਜਾ। ਵੇਖੋ ਵੀ ਜਵਾਨੋ।